ਹਾਂਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੋ ਕੰਨ ਕੰਪਿਊਟਰ ਨੇ ਜਵਾਦ ਕੁੜੀ ਕੱਢ ਰਹੀਆਂ ਕਿਉਂਕਿ ਪ੍ਰਿੰਟ ਹੋਣਾ ਤਾਂ ਕੰਪਨ ਕੋ ਵੱਢੀ ਆਪਣੀ ਆਪਣੇ ਪ੍ਰਿੰਟ ਹੋੜਾ ਵੱਢਣੇ ਨੂੰ ਪਈ ਆ ਆ ਮੈਂ ਦੇਖ ਰਿਓ ਤਾਂ ਮੈਂ ਅੱਜ ਮੋਟਰਸਾਈਕਲ ਉੱਪਰ ਮੋਟਰਸਾਈਕਲ ਉੱਪਰ ਜਾ ਰਿਹਾ ਦੋ ਤਿੰਨ ਦਿਨ ਹੋ ਗਏ ਭਾਈ ਮੇਰਾ ਗਿਆ ਮਾਦਾ ਗੱਡੀ ਵਾਹ ਸਕੀ ਵੀ ਕਿ ਟ੍ਰੱਕ ਚਲਾਵਾ ਉਹ ਟ੍ਰੱਕ ਵੀ ਉਹਦੀ ਟੈਂਕਰ ਚਲਾਵਾ ਉਹਨੂੰ ਲੈਣੇ ਆ ਪਰ ਜਾ ਰਿਹਾ ਮੈਂ ਚਲੋ ਮਿਲਦੇ ਆਂ ਫਿਰ ਰਸਤੇ ਵਾਂ ਚਲੋ ਫਿਰ ਚੱਲਣ ਦੇ ਗੱਡੀ ਨੂੰ ਇਹ ਜਿਹੜਾ ਨਾ ਮੈਂ ਦੇਖਿਆ ਲੋਕ ਕਣਕ ਵੱਢਣੇ ਦੀ ਬਾਤ ਨਾ ਕਿੱਥੇ ਬੱਲਾ ਚੁਗਾਏ ਮੇਰਾ ਯੋਗ ਦੇਖਾਰਾਂ ਦੀ ਛਾਵਾ ਬੱਲਾ ਚੁਗਾ ਇਸ ਦੇ ਵਿੱਚ ਤੇ ਦਾਣੇ ਇਕੱਠੇ ਕਰਾਂ ਹੈ ਦਾਣੇ ਇਕੱਠੇ ਕਰਨੇ ਦੇ ਬਾਅਦ ਫਿਰਨੇ ਆਪਣੇ ਘਰਾਂ ਲਈ ਜਾਏ ਉਸ ਦੇ ਵਿੱਚ ਤੇ ਝਾੜਦੇ ਆ ਕਿ ਕਣਕ ਦੇ ਦਾਣੇ ਨਹੀਂ ਨਾ ਕਿਤੇ ਦੇਖ ਹੈ ਜਿਹੜੇ ਲੋਕ ਵੀ ਹੈਗੇ ਆ ਹੈ ਜਿਹੜੇ ਸ਼ਰਮਿੰਤ ਕਰਕੇ ਵਾ ਕਰਾਂ ਹੈ ਕਿ ਨਹੀਂ ਦਾਣੇ ਦੇ ਸੀ ਨਹੀਂ ਦੇ ਜੋ ਹੈਗਾ ਗੁਰਦੁਆਰਾ ਇਹ ਹੋਰ ਆਂਪਰਗਾ ਸਾਹਿਬ ਜੀ ਸਤਨਾਮ ਇਹ ਬਣਿਆ ਪਾਇਆ ਹੈ ਖੜਾਮੇ ਵਾਲੇ ਬਾਬੇ ਦੇ ਨੂਨ ਪਰ ਯਾਦ ਮੈਂ ਦੁਬਾਰਾ ਕਹਿੰਦਾ ਪੂਰੀ ਬਿਲਡਿੰਗ ਇਸ ਗਿਆ ਸਿਰਦਾ ਸੱਚੀ ਜੁਰੀ ਪਰ ਹੈਗਾ ਜਾਂਚ ਲਾਵੀ ਜਾਂਚ ਲੈਦੇ ਆਪਣੇ ਭਾਈ ਨੂੰ ਲੈ ਕੇ ਆਮ ਐਫ 5 ਅੱਜ ਦਾ ਜਿਹੜਾ ਮੌਸਮ ਹੈ ਬੜਾ ਖਤਰਨਾਕ ਜਾ ਹੋ ਰਿਹਾ ਅੱਜ ਉਮੀਦ ਨਹੀਂ ਹੈ ਕਿ ਮੀਂਹ ਆਵੇਗਾ ਚ ਪੂਰੀ ਨੇਰੀ ਚੱਲਣੀ ਹੈ ਪੂਰੀ ਨੇਰੀ ਚੱਲਣੀ ਸਾਰੇ ਪਾਸਾ ਤੋਂ ਮੌਸਮ ਦੇਖ ਲਓ ਕਿਹੜਾ ਜਾ ਹੋ ਰਿਹਾ ਬਿਲਕੁਲ ਜੰਤਾ ਜਾ ਮੌਸਮ ਹੋ ਰਿਹਾ ਹੈ ਹਾਂ ਨਾ ਪ੍ਰੋਬਲਮ ਬੜਾ ਮੁੰਡਾ ਚੱਲ ਜੀ ਕਿਉਂਕਿ ਥੋੜੀ ਥੋੜੀ ਹਵਾ ਸੜੀ ਚੱਲਣ ਲੱਗੀ ਹੈ। ਇਹ ਤਬਾਹੀ ਮਚਾ ਰਹੀਆਂ ਹਵਾਆਂ ਬਹੁਤ ਜ਼ਿਆਦਾ ਮਨ ਲੱਗ ਰਿਹਾ ਅੱਜ। ਬਹੁਤ ਜ਼ਿਆਦਾ ਤਬਾਹੀ। ਮੋਟਰਸਾਈਕਲ ਬਾਕ ਫਟੇ ਨਹੀਂ ਲੱਗ ਰਿਹਾ ਹੋਗਾ ਹਲਾ। ਆਵਾਜ਼ ਨਹੀਂ ਜਾਰੀ ਹੋਗੀ ਕਿਉਂਕਿ ਮੈਂ ਮੂਗ ਚ ਤਾਂ ਲਾਇਆ ਨਹੀਂ ਇਤਨੀ ਗੋਨਗਲ ਸ਼ੂਟ ਕਰ ਰਿਹਾ ਮੈਂ ਤਾਂ। ਮੌਸਮ ਵਾਸਤੇ ਹੈ ਸੋਨਾ। ਜੇ ਹਵਾ ਨਾ ਚੱਲੇ ਥੋੜਾ ਬੋੜਾ ਨਹੀਂ ਪਹਿਲੇ ਤਾਂ ਵਧੀਆ ਬਹੁਤ ਵਧੀਆ ਹੋਵੇਗਾ। ਉਹ ਸਾਹਮਣੇ ਗੁਰਦੁਆਰਾ ਦਿਖ ਰਿਹਾ ਕਿੰਨਾ ਸੋਹਣਾ ਦੂਰ ਤੇ ਨਜ਼ਰ ਆ ਰਿਹਾ। ਹਰ ਕਤਰੀ ਸਾਰੀ ਵੱਢ ਗਈ ਦੇਖੋ ਅੱਗੇ ਆਏ ਇਹ ਯੋ ਦੇਖੋ ਕਿੱਡਾ ਤਗੜਾ ਜੋੜਾ ਹੈ ਮੱਛੀਆਂ ਮੱਛੀਆਂ ਪਾਲੀ ਗਿਆ ਨਾ ਉਹ ਕਿੰਨਾ ਪਾਣੀ ਹੈ ਪਾਣੀ ਖੜਿਆ ਹੋ ਰਿਹਾ ਹੈ ਤੋਂ ਹੌਣ ਬੜਾ ਜੋੜਾ ਹੈ ਉਹ ਦੇਖੋ ਕਨਾਬ ਜਿੰਨ ਕਨਾਬ ਕਰਾਇਆ ਮੇਰੇ ਘਰ ਮਦੋਰਾ ਮੱਛੀਆਂ ਪਾਲਨੇ ਕੰਮ ਕਰਨਾ ਜੀਦਾ ਵਾਖੇ ਵੀ ਇਸ ਵੇਲੇ ਮੱਛੀਆਂ ਹਨ ਇਸ ਦੇ ਅੰਦਰ ਮੱਛੀਆਂ ਪਾਲਨੀ ਜੀਤੀਆਂ ਮੱਛੀ ਦਾ ਫਾਇਦਾ ਬਹੁਤ ਹੈ ਪੰਡਾਲਿਆਂ ਨੂੰ ਰਾਮਨਗਰ ਪੰਡਾ ਆਇਆ ਮੇਰੇ ਗਿਆਨਮਾ ਠੀਕ ਆ ਪਰਾ ਲੋਕਾਂ ਨੂੰ ਮੱਛੀਆਂ ਪਾਦ ਲੈਨੇ ਕੋਈ ਪਟੀਆਂ ਦਾ ਟਾਈਮ ਚੱਲ ਰਿਹਾ ਟਰੈਕਟਰ ਆ ਰਹੇ ਆ ਜਾ ਰਹੇ ਆ ਬਹੁਤ ਸੁਣੀ ਲੱਗਾ ਪਕੀ ਦੀ ਨਿਕਲੀ ਫਿਰ ਕੇ ਰਹਿਤਾ ਵੀ ਕਿ ਮੈਂ ਪ੍ਰਾਈਮਾ ਬੋਹ ਪਹੁੰਚ ਗਿਆ ਜੇ ਤੁਹਾਨੂੰ ਨੇ ਲੈਣਿਆ ਕਰ ਆ ਜਾ ਲੱਗਾ ਸਾਹਮਣੇ ਤੇ ਆ ਰਿਹਾ ਹੈ ਹਾਂ ਸਾਹਮਣੇ ਤੇ ਆ ਗਿਆ ਹੋ ਹੋ ਰਿਹਾ ਸਾਹਮਣੇ ਤੇ ਹਾਂ ਮੀ ਆ ਗਿਆ ਅੱਜ ਫੇਰ ਇਹ ਤਾਂ ਰੋਜ਼ੇ ਬਰਸਦਾ ਰਹੇਗਾ ਹੋ ਰਿਹਾ ਮੀ ਆ ਗਿਆ ਮੈਂ ਸੋਚਿਆ ਤੇ ਹਵਾ ਚਲੇਗੀ ਹੈ ਮੈਂ ਸੋਚਿਆ ਤੇ ਇਹ ਹਵਾ ਚਲੇਗੀ ਪਰ ਹਵਾ ਨਹੀਂ ਚਲੀ ਮੀ ਆ ਗਿਆ ਹੈਨਾ ਬੱਦਲ ਬਹੁਤ ਜ਼ਿਆਦਾ ਹੋਇਆ ਵਾਹੇ ਦੇਖ ਬੱਦਲ ਆ ਗਿਆ ਬਹੁਤ ਜ਼ਿਆਦਾ ਮੈਂ ਇਸ ਟਾਈਮ ਨੂੰ ਅਚਾਨਨ ਹੋ ਗਿਆ ਬਹੁਤ ਜ਼ਿਆਦਾ ਯਾਰ ਦੱਸਿਆ ਨਾ ਅਰੇ ਦੱਸ ਕਿ ਨੇਰੀ ਚਲੇਗੀ ਪਰ ਨੇਰੀ ਨਹੀਂ ਮੀਆਲੇ ਮੀਆਲਾ ਮੌਸਮ ਲੱਗ ਰਿਹਾ ਦਾ ਮੰਨੂ ਮੈਂ ਕਹਿ ਵੀ ਰਿਹਾ ਦਾ ਕਿ ਮੀਹ ਵਾਲਾ ਮੌਸਮ ਹੈ ਉਸਾਲਾ ਮੌਸਮ ਨਹੀਂ ਹੈ ਕਿ ਆਵਾਜ਼ ਨੇਰੀ ਵਾਲਾ ਯਾਰਾ ਅੱਧੀ ਵੱਡ ਗਈਆਂ ਅੱਧੀ ਪਈਆਂ ਆਂਦੇ ਅੱਧੀ ਪਈਆਂ ਅੱਧੀ ਬਹੁਤ ਖਰਾਬ ਕਰੇ ਉਹ ਦੇਖ ਤੂੰ ਆਪਣਾ ਤੋੜੀਆਂ ਪਿਆ ਉਹ ਤੇਰੀ ਸਾਰੇ ਕੀ ਲੋਕਾਂ ਨੇ ਬਸਲਾ ਬਾਦ ਮੈਂ ਪਹਿਲਾਂ ਤੋਂ ਮਰਨ ਤੋੜੀਆਂ ਹੀ ਨਹੀਂ ਚੱਕਿਆ ਹੁੰਦੇ ਇਹਦੇ ਦੂਰ ਪਿੱਛੇ ਮੂੰ ਹੈਂ ਇਹ ਸਭ ਤੇਰੇ ਕਰੇ ਆ ਬਈ ਚੱਕਣ ਲਗਾਦਾ ਮੈਂ ਅੱਜ ਹਾਂ ਹਾਂ ਉਹ ਇਹਨਾਂ ਨੂੰ ਦੋ ਕੁੜੀਆਂ ਆ ਗਈਆਂ ਹਾਂ ਮਿਲ ਕਾ ਕੋਈ ਕੰਮ ਦਾ ਹਾਂ ਉੱਠਿਆ ਉਲਝ ਗਿਆ ਚਲ ਠੀਕ ਹੈ ਬੰਦਾ ਆਇਆ ਦੇਖਾ ਗਾਗ ਤੁੰਨੇ ਸਮਝਾ ਕੇ ਆਵੀ ਅਜੀਤ ਕੀ ਹੋ ਗਿਆ ਤਾਂ ਉਹ ਪੈਸੇ ਥੋੜੇ ਮੰਗਲੀ ਗਲਤੀ ਨਾਲ ਚਾਹੁੰਦੀ ਹੁੰਦੀ ਹੈ। ਹੂੰ ਬਈ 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 ਮੰਗਵਾ। ਇਹ ਪਤਾ ਕਿਸ ਚੀਜ਼ ਦਾ ਹਾਸਰ ਹੈ? ਇਹ ਡ੍ਰੀਮ 11 ਬਣ ਕਾ ਹਾਸਰ ਹੈ। ਡ੍ਰੀਮ 11 ਕਾ ਸ਼ੁਰੂ ਹੋ ਰਿਹਾ ਉਹ ਤੋਂ ਦੱਸਣਾ ਕਿ ਕਿੰਨੇ ਵਜੇ ਹੋਏਗੀ। 7 ਵਜੇ ਟੀਮ ਪਰ ਟੀਮ ਸ਼ਡਿਊਲ ਹੋਗਾ। 7 ਵਜੇ ਜਦੋਂ ਟੌਜ਼ੋ ਬਣ ਉਸ ਤੋਂ ਬਾਅਦ ਹਾਂ ਟੀਮ ਸਿਲੈਕਟ ਹੋ ਜਾਵੇ ਕਿਹੜੇ-ਕਿਹੜੇ ਕੱਢਣੇ ਕਿਹੜੇ-ਕਿਹੜੇ ਨਹੀਂ ਖੇਡਣੇ। ਇਹ ਕਿਸੇ ਨੂੰ ਹੋਰ ਤੋਂ ਦੱਸਾਂ? ਹਾਂ। ਮੰਦਾਪਾਪੂ ਕਿਉਂ ਆਇਆ ਦੱਸਾਂ? ਹਾਂ। ਬੰਦੇ ਨੇ ਪਰਤਨਾ ਆਇਆ ਹੈ। ਹਾਂ ਜਿਵੇਂ ਦਾ ਨਾ ਵਰਤਨਾ ਵਧੀਆ ਲੱਗ ਜਾਏ ਫਿਰ ਨਹੀਂ ਆਉਦਾ। ਤੁਹਾਨੂੰ ਪਤਾ ਹੀ ਨਾ ਵਰਤਨਾ ਹੈ। ਹਾਂ। ਉਹ ਕੱਲ ਕੀ ਕੋਈ ਚੱਕਰ ਨਹੀਂ ਕੋਲ ਕਾਲ ਕਰਦੇ। ਠੀਕ ਹੈ। ਨਾਲ ਵਧੀਆ ਬਾਤ ਆਇਆ। ਬੰਦੇ ਇਮਾਨਦਾਰੀ ਦੀ ਮਿਸਾਲ ਜਿਹੜੀ ਮੈਂ ਤੁਹਾਨੂੰ ਮੇਰੇ ਨਾਲ ਜੇ। ਹਾਂ ਫਿਰ ਮੈਂ ਤਾਂ ਤੁਹਾਨੂੰ ਮੋੜ ਕੇ ਕਹਾਂ ਮੈਂ ਤਾਂ ਤਾਂ ਤੋਂ ਹੀ ਮੰਨਦਾ ਹਾਂ। ਤੁਮੰਨਦਾ ਨਹੀਂ ਇਸ ਚੀਜ਼ ਨੂੰ ਮੈਂ ਤਾਂ ਮੰਨਾ। ਹਾਂ। ਰਾਈਟ। ਹੈ ਮੈਂ ਇਹ ਕੰਨੀ ਕਿਹਦਾ ਤੁਹਾਨੂੰ ਦੇਖੋ ਕਿ ਮਾਹਰਾ ਹੀ ਉੱਪਰ ਵਿੱਚ ਹੈ। ਹਾਂ। ਮੰਨੂ ਅੱਜ ਉਹ ਚੀਜ਼ ਹੈ ਬਾਈ ਇੱਕ ਵਰਨਾ ਮੈਂ ਦੁਕਾਨ ਭੱਜਿਆ ਤੇ ਕਰਿਆ ਲੈ ਜੀ ਵਾ ਸਮਾਨ ਲੈਣਾ ਹੂੰ ਤੋ ਕੋਲਾ ਪਾਪੂ ਬੈਠਿਆ ਦਾ ਸਮਾਨ ਦੇਣੇ ਵਾਸਤੇ ਦੁਕਾਨ ਦਾ ਰਖਾ ਹੂੰ ਤੋ ਮੈਂ ਉਸ ਕੋਲ ਹੀ ਸਮਾਨ ਲਿਆ ਹੂੰ ਉਸਨੇ ਗਲਤੀ ਕਰ ਦਿੱਤੀ ਮਨੂ ਹਾਂ ਉਹ ਬ링 ਜਿੰਨੇ ਪੈਸੇ दिए ਉਹਨੇ ਹੀ ਪੈਸੇ ਫੁੱਲੇ ਮੋੜ दिए ਅੱਛਾ ਬਰਾਬਰ ਆ ਮੰਨ ਲੇ ਮੈਂ 100 ਕੇਸ ਮੰਨ ਲਿਆ ਤਾਂ 100 ਦੇ ਦਿਆ ਉਹਨੇ ਮੂੰਹ 100 ਕੋਈ 500 ਬਣ ਕੇ ਦੇ ਦਿਆ 200 ਤੋਂ 500 ਦੇ ਦਿਆ 1000 ਰੁਪਏ ਦੇ ਦਿਆ ਯਾਰ ਜੀ 500 ਦਿਆ 500 ਹੀ ਹਾਂ ਪਰ 200 ਦੇ ਰੱਖ ਕੇ ਥੋੜਾ ਦੇ ਦਿਆ ਸਮਾਨ ਦੇ ਕੱਟੇ ਨੂੰ ਅੱਛਾ ਉਹ ਮੈਂ ਸੇਮ ਕਿਟ ਉਹਦਾ ਬਾਈ ਲੋਕਸ ਮਿਲਾਇਆ ਹਾਂ ਕਿਉਂਕਿ ਮੈਂ ਕੰਮ ਕਰ ਰਿਹਾ ਹਾਂ ਮੈਂ ਰਾਸਤੇ ਵਿੱਚ ਜਾਣ ਲੱਗੇ 11 ਵਜੇ ਤੱਕ ਮੇਰੇ ਤੇ ਉਸ ਨੂੰ ਨਹੀਂ ਪਤਾ ਮੈਨੂੰ ਪਤਾ ਆ ਨਾ ਕਿ ਬਈ ਇਸਨਾਂ ਜਾਲਾ ਵਿੱਚ ਮੋੜਦੀ ਹੈ ਹੂੰ ਉਹਨਾਂ ਪਾਸ ਨੂੰ ਚੱਲ ਜਾਂਦਾ ਹੈ ਨਾ ਸਰ ਨੂੰ ਕਿਹਾ ਵੀ ਦਾ ਪੈਸੇ ਨਹੀਂ ਕਰਦੇ ਕਿਵੇਂ ਕਰਦੇ ਆ ਹੂੰ ਤੇ ਉਹ ਐਗਜ਼ਾਮਪਲ ਅੱਜ ਜੇ ਮੇਰੀ ਗੱਲ ਕੈਸੀ ਹਟ ਗਈਆਂ ਦਵਾਈਆਂ ਦੁਆਤੇ ਹੋੜੀਆਂ ਹੈ ਸਹੀ ਗੱਲ ਹੈ ਨਾ ਹਾਂ ਠੀਕ ਹੈ ਗੁੱਡ ਗੁੱਡ ਡੇ ਅੱਜ ਵੀ ਬੜੀ ਅੱਜ ਗੁੱਡ ਫ੍ਰਾਈਡੇ ਅੱਜ ਮੈਂ ਅੱਜ ਗੱਲ ਨੂੰ ਬਾਰੇ ਬੱਚੇ ਆ ਇਸ ਕਰਕੇ ਕਹਾਗਾ ਕਿ ਭਾਈ ਆਪリエ ਪਰਮਣ ਦੇਖਿਰੋ